The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਚਾਰ ਨਵੰਬਰ ਵੀਹ ਸੌ ਪੱਚੀ, ਦਿਨ ਮੰਗਲਵਾਰ, ਨਾਨਕਸ਼ਾਹੀ ਸੰਮਤ ਪੰਜ ਸੌ ਸਤਵੰਜਾ, ਕੱਤਕ ਮਹੀਨੇ ਦੀ ਅਠਾਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਅਤੇ ਕੈਲਗਰੀ ਤੋਂ ਬਾਅਦ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ 'ਚ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਹੀ ਫਾਈਬਰ ਟੈਕ ਡਿਸਟ੍ਰੀਬਿਊਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ, ਵੈਨਕੂਵਰ ਤੇ ਕੋਕਿਟਲਮ ਤਿੰਨ ਥਾਵਾਂ ਤੋਂ ਇਹ ਪਲੰਬਿੰਗ ਦੀਆਂ ਸੇਵਾਵਾਂ ਮੁਹੱਈਆ ਕਰਾਉਂਦੇ ਆ ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕੈਨੇਡੀਅਨ ਇਮੀਗ੍ਰੇਸ਼ਨ ਦੀ। ਨਵੇਂ ਅੰਕੜੇ ਜਿਹੜੇ ਆ ਉਹ ਜਾਰੀ ਹੋ ਗਏ ਆ। ਭਾਰਤ ਅਤੇ ਬੰਗਲਾਦੇਸ਼ ਦੇ ਉੱਤੇ ਸਖਤੀ ਕਰਨ ਦੀਆਂ ਗੱਲਾਂ ਚੱਲ ਰਹੀਆਂ ਇਮੀਗ੍ਰੇਸ਼ਨ ਮਹਿਕਮੇ ਵੱਲੋਂ। ਸੋ ਇਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ। ਬਰੈਂਪਟਨ ਸ਼ਹਿਰ ਸਿੱਖ ਨਸਲਕੁਸ਼ੀ ਦੇ ਵਿੱਚ ਪੂਰੀ ਤਰ੍ਹਾਂ ਸ਼ਰੀਕ ਹੋਇਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਆ। ਅਮਰੀਕਨ ਸੁਪਰੀਮ ਕੋਰਟ ਦੇ ਵਿੱਚ ਮਾਮਲੇ ਦੀ ਸੁਣਵਾਈ ਹੋਣ ਲੱਗੀ ਹੈ ਕਿ ਜਿਹੜੇ ਟੈਰਿਫ ਲਾਏ ਗਏ ਅਮਰੀਕਾ ਵੱਲੋਂ, ਰਾਸ਼ਟਰਪਤੀ ਵੱਲੋਂ, ਉਹ ਜਾਇਜ਼ ਆ, ਉਹਨਾਂ ਦੀ ਜਿਹੜੀ ਤਾਕਤ ਦੀ ਵਰਤੋਂ ਆ ਸਹੀ ਹੋਈ ਆ, ਇਸ ਬਾਰੇ ਕੇਸ ਚੱਲੂਗਾ ਜੀ। ਰਾਜਾ ਵੜਿੰਗ ਦੀਆਂ ਬੂਟਾ ਸਿੰਘ ਬਾਰੇ ਕੀਤੀਆਂ ਟਿੱਪਣੀਆਂ ਨੇ ਵਿਵਾਦ ਸਿਰਜਿਆ ਹੋਇਆ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਨੀ ਹੈ ਤੇ ਨਾਲੇ ਗੱਲ ਕਰਾਂਗੇ ਕੈਨੇਡੀਅਨ ਪੱਤਰਕਾਰ ਦੀ ਜਿਹੜਾ ਕਿ ਮੋਹਾਲੀ ਦੇ ਵਿੱਚ ਅਗਵਾ ਹੋਇਆ। Punjab ਯੂਨੀਵਰਸਿਟੀ ਦਾ ਮਾਮਲਾ ਕਿੱਥੇ ਕੁ ਪਹੁੰਚਿਆ, ਇਹਦੀ ਵੀ ਆਪਾਂ ਗੱਲਬਾਤ ਕਰਨੀ ਹੈ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਅਤੇ ਕੈਲਗਰੀ ਦੀ ਕਾਮਯਾਬੀ ਤੋਂ ਬਾਅਦ ਹੁਣ ਅਸੀਂ ਆਪਣੀ ਤੀਜੀ ਲੋਕੇਸ਼ਨ ਐਡਮਿੰਟਨ ਦੇ ਵਿੱਚ ਵੀ ਖੋਲ੍ਹ ਲਈ ਹੈ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ Canada ਤੋਂ, ਜਿੱਥੇ ਅੱਜ ਇਮੀਗ੍ਰੇਸ਼ਨ ਮਹਿਕਮੇ ਵੱਲੋਂ ਬਾਹਰੋਂ ਆਉਣ ਵਾਲੇ ਲੋਕਾਂ ਵਾਸਤੇ ਨਵੇਂ ਅੰਕੜੇ ਜਾਰੀ ਕੀਤੇ ਗਏ ਆ ਤੇ ਨਾਲ ਦੀ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਕਿ ਜਿਨ੍ਹਾਂ ਦੇ ਵੀਜ਼ੇ ਲੱਗੇ ਹੋਏ ਆ ਉਹਨਾਂ ਨੂੰ ਕੈਂਸਲ ਵਾਸਤੇ ਵੀ ਸਰਕਾਰ ਤੇ ਮਹਿਕਮਾ ਪਾਰਲੀਮੈਂਟ ਕੋਲੋਂ ਮਨਜ਼ੂਰੀ ਚਾਹ ਰਿਹਾ ਆ। ਸੋ ਪਹਿਲਾਂ ਗੱਲਬਾਤ ਕਰੀਏ ਨਵੇਂ ਅੰਕੜਿਆਂ ਦੀ। ਸੋ ਜਿਹੜਾ ਇਮੀਗ੍ਰੇਸ਼ਨ ਲੈਵਲਸ ਦਾ ਪਲਾਨ ਵੀਹ ਸੌ ਛੱਬੀ ਦੇ ਵਾਸਤੇ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਤਿੰਨ ਲੱਖ ਅੱਸੀ ਹਜ਼ਾਰ ਲੋਕ ਪੱਕੇ ਤੌਰ ਦੇ ਉੱਤੇ ਵੀਹ ਸੌ ਛੱਬੀ ਦੇ ਵਿੱਚ Canada ਬੁਲਾਏ ਜਾਣਗੇ। ਸਤਾਈ ਅਤੇ ਅਠਾਈ ਦੇ ਵਿੱਚ ਵੀ ਅੰਕੜਾ ਇਹਦੇ ਹੀ ਬਰਾਬਰ ਰਹੂਗਾ। ਤੋ ਵੀਹ ਸੌ ਛੱਬੀ ਦੇ ਵਿੱਚ ਜਿਹੜੀ ਇਕਨੋਮਿਕ ਕਲਾਸ ਆ, ਜਿਹਦੇ ਵਿੱਚ ਕਈ ਕੈਟਾਗਰੀ ਸ਼ਾਮਲ ਆ, ਮਤਲਬ ਕਿ ਆਰਥਿਕ ਦਰਜੇ ਦੀ ਇਹ ਜਿਹੜੀ ਇਮੀਗ੍ਰੇਸ਼ਨ ਆ, ਉਹਦੇ ਵਿੱਚ ਤਕਰੀਬਨ ਦੋ ਲੱਖ ਚਾਲੀ ਹਜ਼ਾਰ ਲੋਕ ਬੁਲਾਏ ਜਾਣਗੇ। ਫੈਮਿਲੀ ਰੀਯੂਨੀਫਿਕੇਸ਼ਨ, ਜਿਹਦੇ ਵਿੱਚ ਮਾਪੇ ਤੇ ਇਸ ਤੋਂ ਇਲਾਵਾ ਦਾਦਾ ਦਾਦੀ, ਨਾਨਾ ਨਾਨੀ ਤੇ ਉਹ ਜਿਹੜੀ ਕੈਟਾਗਰੀ ਆ, ਉਹਦੇ ਵਿੱਚ ਤਕਰੀਬਨ ਚੁਰਾਸੀ ਹਜ਼ਾਰ ਦੇ ਕਰੀਬ ਅਰਜ਼ੀਆਂ ਜਿਹੜੀਆਂ ਮਨਜ਼ੂਰ ਕੀਤੀਆਂ ਜਾਣਗੀਆਂ ਤੇ ਛਪੰਜਾ ਹਜ਼ਾਰ ਦੇ ਕਰੀਬ ਰਿਫਿਊਜੀ ਜਿਹੜੇ ਨੇ ਉਹ ਪੂਰੀ ਦੁਨੀਆ ਤੋਂ ਹਿਊਮੈਨਿਟੇਰੀਅਨ ਦੇ ਆਧਾਰ ਦੇ ਉੱਤੇ ਲਏ ਜਾਣਗੇ ਜੀ। ਸੋ ਇਹਦੇ ਵਿੱਚ ਬਜਟ ਦੇ ਵਿੱਚ ਜਿਹੜੀਆਂ ਮੁੱਖ ਤੌਰ ਦੇ ਉੱਤੇ ਗੱਲਾਂ ਕਹੀਆਂ ਗਈਆਂ ਆ ਅੰਕੜਿਆਂ ਦੇ ਨਾਲ, ਉਹ ਇਹ ਹੈ ਕਿ Canada ਜਿਹੜਾ ਆ ਉਹ ਸਿਰ ਚਾਹੁੰਦਾ ਆ, ਸਰੀਰ ਨਹੀਂ ਚਾਹੁੰਦਾ। ਇੱਕ ਤਰੀਕੇ ਦਾ ਪ੍ਰਭਾਵ ਇਹ ਦੇਣ ਗਿਆ ਕਿ ਸਾਨੂੰ ਦੁਨੀਆ ਦੇ ਦਿਮਾਗ ਚਾਹੀਦੇ ਆ, ਅਸੀਂ ਆਬਾਦੀ ਵਧਾਉਣ ਦੇ ਵਿੱਚ ਬਹੁਤੀ ਇੱਛਾ ਨਹੀਂ ਰੱਖਦੇ ਜੀ। ਸੋ ਬਜਟ ਦੇ ਵਿੱਚ ਇਹ ਗੱਲ ਆਖੀ ਗਈ ਆ, ਜਿਹੜਾ ਬਜਟ ਦੇ ਕੁਝ ਅੰਕੜੇ ਸਾਡੇ ਕੋਲ ਪਹੁੰਚੇ ਆ, ਜਿਹਦੇ ਵਿੱਚ ਇਮੀਗ੍ਰੇਸ਼ਨ ਦੇ ਅੰਕੜੇ ਨਿਕਲੇ ਆ ਕਿ ਜਿਸ ਤਰੀਕੇ ਦੇ ਨਾਲ ਸਿਸਟਮ ਪਹਿਲਾਂ ਕੰਮ ਕਰਦਾ ਸੀ, ਪਿਛਲੇ ਸਾਲਾਂ ਵਿੱਚ ਕੰਮ ਕਰਦਾ ਸੀਗਾ, ਉਹਨੂੰ ਹੁਣ ਅੱਜ ਦੇ ਸਮੇਂ ਚਲਾਉਣਾ ਔਖਾ ਹੋ ਗਿਆ ਆ, ਕਿਉਂਕਿ Canada ਦੇ ਵਿੱਚ ਇੰਨੇ ਲੋਕ ਆ ਰਹੇ ਆ ਜਿਨ੍ਹਾਂ ਨੂੰ ਇੱਥੇ ਸਾਂਭਣਾ Canada ਦੇ ਵਾਸਤੇ, ਸਿਸਟਮ ਦੇ ਵਾਸਤੇ ਔਖਾ ਹੋ ਗਿਆ ਆ। ਸੋ ਇਸ ਦੇ ਨਾਲ ਇਹ ਵੀ ਗੱਲ ਕਹੀ ਆ ਕਿ ਅਸੀਂ ਜਿਹੜਾ ਕੰਟਰੋਲ ਆ ਉਹ ਦੁਬਾਰਾ Canada ਦਾ ਆਪਣੇ ਹੱਥ 'ਚ ਲੈਣਾ ਚਾਹੁੰਦੇ ਆ, ਕਿ ਜਿਹੜਾ ਇਮੀਗ੍ਰੇਸ਼ਨ ਸਿਸਟਮ ਆ ਉਹਨੇ ਖੁੱਲ੍ਹ ਨੇ Canada ਦੇ ਉੱਤੇ ਕਾਫੀ ਬੋਝ ਪਾਇਆ ਆ, ਇਹਦੇ ਸਾਰੇ ਸਿਸਟਮ ਦੇ ਉੱਤੇ, ਘਰਾਂ ਦੇ ਉੱਤੇ, ਕਿਰਾਇਆਂ ਦੇ ਉੱਤੇ ਇਹਦੇ ਨਾਲ ਕਾਫੀ ਬੋਝ ਪਿਆ ਆ। ਸੋ ਉਸ ਵਾਸਤੇ ਅਸੀਂ Canada ਨੂੰ ਮੁੜ ਸਹੀ ਹੱਥਾਂ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਇਮੀਗ੍ਰੇਸ਼ਨ ਲੈਵਲਸ ਸਹੀ ਹੋਣ। ਸੋ ਮਤਲਬ ਕੀ ਜੀ ਵੀ ਜਿਹੜੀਆਂ ਗੱਲਾਂ ਕੰਜ਼ਰਵੇਟਿਵ ਪਾਰਟੀ ਕਹਿੰਦੀ ਹੁੰਦੀ ਸੀਗੀ ਵੀ ਇਮੀਗ੍ਰੇਸ਼ਨ ਦੇ ਉੱਤੇ ਕੰਟਰੋਲ ਚਾਹੀਦਾ ਆ, ਉਹੀ ਗੱਲ ਹੁਣ ਲਿਬਰਲ ਪਾਰਟੀ ਆਪਣੇ ਬਜਟ ਦੇ ਵਿੱਚ ਕਰ ਰਹੀ ਆ। ਸੋ ਇਸ ਦੇ ਨਾਲ ਹੀ ਜਿਹੜੇ ਇਹ ਇਮੀਗ੍ਰੇਸ਼ਨ ਲੈਵਲ ਨੇ ਉਹਦੇ ਵਿੱਚ ਜ਼ਿਆਦਾ ਤੌਰ ਦੇ ਉੱਤੇ ਝਟਕਾ ਜਿਹੜਾ ਉਹ ਵਿਦਿਆਰਥੀ ਵੀਜ਼ੇ ਵਾਲਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੇ ਫੋਰਨ ਸਟੂਡੈਂਟ Canada ਦੇ ਵਿੱਚ ਪੜ੍ਹਨ ਆਉਂਦੇ ਸੀ ਉਹਨਾਂ ਦੇ ਲੈਵਲ ਜਿਹੜੇ ਆ ਕਾਫੀ ਹੱਦ ਤੱਕ ਘਟਾ ਦਿੱਤੇ ਗਏ ਆ। ਗਾਹਾਂ ਉਹਨਾਂ ਨੂੰ ਪੱਕੇ ਹੋਣ ਦੇ ਵਿੱਚ ਵੀ ਸਖਤਾਈਆਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਸੋ ਪਹਿਲਾਂ ਇਹ ਕਿਹਾ ਗਿਆ ਸੀਗਾ ਕਿ ਜਿਹੜੇ ਫੋਰਨ ਸਟੂਡੈਂਟਸ ਆਉਂਦੇ ਨੇ, ਅੰਤਰਰਾਸ਼ਟਰੀ ਵਿਦਿਆਰਥੀ ਆਉਂਦੇ ਨੇ, ਉਹ ਅਗਲੇ ਦੋ ਸਾਲ ਤਕਰੀਬਨ ਜਿਹੜੇ ਆ ਤਿੰਨ ਲੱਖ ਦੇ ਕਰੀਬ ਆਈ ਜਾਣਗੇ, ਪਰ ਕਾਰ ਨੇ ਸਰਕਾਰ ਨੇ ਇਹਨੂੰ ਬਦਲ ਕੇ ਹੁਣ ਡੇਢ ਲੱਖ ਤੇ ਲੈ ਆਂਦਾ ਕਿ ਵੀਹ ਸੌ ਅਠਾਈ ਤੱਕ ਸਿਰਫ ਡੇਢ ਲੱਖ ਅੰਤਰਰਾਸ਼ਟਰੀ ਵਿਦਿਆਰਥੀ ਹੀ ਜਿਹੜੇ ਨੇ ਉਹ Canada ਆ ਸਕਣਗੇ। ਇਹਦੇ ਵਿੱਚੋਂ ਵੀ ਗਾਹਾਂ ਫਿਰ ਭਾਰਤ ਅਤੇ ਬੰਗਲਾਦੇਸ਼ ਦੇ ਵਿਦਿਆਰਥੀਆਂ ਨੂੰ ਜ਼ਿਆਦਾ ਸਖਤੀ ਦਾ ਸਾਹਮਣਾ ਕਰਨਾ ਪਊਗਾ, ਕਿਉਂਕਿ ਜਿਹੜੇ ਪਹਿਲਾਂ ਵਿਦਿਆਰਥੀ ਆਏ ਨੇ ਉਹਨਾਂ ਦੀਆਂ ਕੁਝ ਹਰਕਤਾਂ, ਉਹਨਾਂ ਦੇ ਕੁਝ ਕਾਰਨਾਮਿਆਂ ਦੇ ਕਾਰਨ Canada ਦੇ ਵਿੱਚ ਵਿਰੋਧ ਬੜਾ ਹੋਇਆ ਤੇ ਇਸ ਵਾਰ Canada ਸਰਕਾਰ ਜਿਹੜੀ ਆ ਓਵਰਆਲ ਵਿਦਿਆਰਥੀ ਵੀ ਘੱਟ ਸੱਦ ਰਹੀ ਹੈ ਤੇ ਗਾਹਾਂ ਫਿਰ ਭਾਰਤੀਆਂ ਤੇ ਬੰਗਲਾਦੇਸ਼ੀਆਂ ਦੇ ਕਰੇੜਾ ਹੋਰ ਕੱਸਿਆ ਜਾ ਰਿਹਾ ਆ। ਇਸ ਦੇ ਨਾਲ ਹੀ ਪਹਿਲਾਂ ਲਿਬਰਲ ਸਰਕਾਰ ਇਹ ਕਹਿੰਦੀ ਸੀਗੀ ਕਿ ਜਿਹੜਾ ਟੈਂਪਰੇਰੀ ਰੈਜ਼ੀਡੈਂਸੀ ਪਲਾਨ ਆ ਉਹਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਛੇ ਲੱਖ ਤਿਹੱਤਰ ਹਜ਼ਾਰ ਲੋਕ ਜਿਹੜੇ ਨੇ ਉਹਨਾਂ ਨੂੰ ਇੱਥੇ ਰੱਖਿਆ ਜਾਊਗਾ ਤੇ ਇਸ ਤੋਂ ਇਲਾਵਾ ਫਿਰ ਉਹ ਕਹਿੰਦੇ ਸੀ ਵੀ ਵੀਹ ਸੌ ਛੱਬੀ ਦੇ ਵਿੱਚ ਪੰਜ ਲੱਖ ਸੋਲਾਂ ਹਜ਼ਾਰ ਲੋਕ ਰੱਖੇ ਜਾਣਗੇ। ਪਰ ਜਿਹੜਾ ਕਾਰਨੀ ਸਰਕਾਰ ਵੱਲੋਂ ਹੁਣ ਬਜਟ ਪੇਸ਼ ਕੀਤਾ ਗਿਆ ਆ ਉਹਦੇ ਵਿੱਚ ਟੈਂਪਰੇਰੀ ਰੈਜ਼ੀਡੈਂਟ ਵੀਜ਼ਾ, ਜਿਹਦੇ ਵਿੱਚ ਵਰਕ ਪਰਮਿਟ ਵਗੈਰਾ ਆ ਜਾਂਦੇ ਆ, ਉਹ ਪੰਜ ਲੱਖ ਸੋਲਾਂ ਹਜ਼ਾਰ ਤੋਂ ਘਟਾ ਕੇ ਤਿੰਨ ਲੱਖ ਪਚਾਸੀ ਹਜ਼ਾਰ ਕਰ ਦਿੱਤਾ ਹੈ, ਜਿਹੜਾ ਕਿ ਅੱਗੇ ਦੋ ਸਾਲਾਂ ਵਿੱਚ ਘਟ ਕੇ ਤਿੰਨ ਲੱਖ ਸੱਤਰ ਹਜ਼ਾਰ ਰਹਿ ਜਾਣਾ ਆ। ਸੋ ਇੰਟਰਨੈਸ਼ਨਲ ਸਟੂਡੈਂਟਸ ਦੇ ਨਾਲ ਨਾਲ ਟੈਂਪਰੇਰੀ ਜਿਹੜੇ ਰੈਜ਼ੀਡੈਂਟ ਵੀਜ਼ਾਸ ਤੇ ਜਿਹੜੇ ਨੇ ਪਰਮਿਟ ਨੇ ਉਹ ਵੀ ਘਟਾਏ ਜਾਣੇ ਆ। ਇਸ ਦੇ ਨਾਲ ਹੀ ਹੋਰ ਕਈ ਪਾਸਿਓਂ ਸਖਤਾਈਆਂ ਕਰਨ ਦੀਆਂ ਕਨਸੋਆਂ ਆ ਰਹੀਆਂ। Canada ਦਾ ਇਮੀਗ੍ਰੇਸ਼ਨ ਮਹਿਕਮਾ ਪਾਰਲੀਮੈਂਟ ਰਾਹੀਂ ਇੱਕ ਬਿੱਲ ਸੀ ਟਵੈਲਵ ਦੇ ਰਾਹੀਂ ਇਹ ਰਾਹ ਲੱਭ ਰਿਹਾ ਵੀ ਕਿਸ ਤਰੀਕੇ ਦੇ ਨਾਲ ਭਾਰਤੀਆਂ ਤੇ ਬੰਗਲਾਦੇਸ਼ੀਆਂ ਦੇ ਅੱਡ-ਅੱਡ ਕੈਟਾਗਰੀਜ਼ ਦੇ ਵਿੱਚ ਲੱਗੇ ਹੋਏ ਵੀਜ਼ੇ ਰੱਦ ਕੀਤੇ ਜਾ ਸਕਣ। ਸੋ ਬਹੁਤ ਸਾਰੇ ਭਾਰਤੀ ਅਤੇ ਬੰਗਲਾਦੇਸ਼ੀਆਂ ਤੇ ਦੋਸ਼ ਲਾਇਆ ਜਾ ਰਿਹਾ ਕਿ ਉਹਨਾਂ ਨੇ ਵਿਜ਼ਟਰ ਵੀਜ਼ੇ ਲੈਣ ਅਤੇ ਹੋਰ ਕਈ ਕੈਟਾਗਰੀਜ਼ ਦੇ ਵਿੱਚ ਵੀਜ਼ੇ ਲੈਣ ਵਾਸਤੇ ਗਲਤ ਦਸਤਾਵੇਜ਼ ਇਸਤੇਮਾਲ ਕੀਤੇ ਆ, ਗਲਤ ਅਰਜ਼ੀਆਂ ਲਾਈਆਂ ਆ, ਗਲਤ ਇਨਕਮ ਡਾਕੂਮੈਂਟਸ ਲਾਏ ਆ। ਇਸ ਕਰਕੇ ਜਿਹੜੇ ਉਹਨਾਂ ਦੇ ਲੱਗੇ ਹੋਏ ਵੀਜ਼ੇ, ਚਾਹੇ ਕਿਸੇ ਦਾ ਦੋ ਸਾਲ ਦਾ, ਕਿਸੇ ਦਾ ਦਸ ਸਾਲ ਦਾ ਆ, ਉਹ ਰੱਦ ਕੀਤੇ ਜਾਣ। ਉਹਦੇ ਵਾਸਤੇ ਜਿਹੜੀ ਤਾਕਤ ਹੈ ਉਹ ਪਾਰਲੀਮੈਂਟ ਵਿੱਚੋਂ ਮਿਲਣੀ ਹੈ। ਸੋ ਜੇਕਰ ਬਿੱਲ ਸੀ ਟਵੈਲਵ ਪਾਸ ਹੋ ਜਾਂਦਾ ਆ ਤਾਂ ਉਹਦੇ ਨਾਲ ਫਿਰ ਜਿਹਨਾਂ ਦੇ ਲੱਗੇ ਹੋਏ ਵੀਜ਼ੇ ਆ ਉਹ ਵੀ ਰੱਦ ਹੋ ਸਕਦੇ ਆ। ਉਹਦਾ ਆਧਾਰ ਕੀ ਬਣਾਉਣਾ ਵੀਜ਼ੇ ਰੱਦ ਕਰਨ ਦਾ, ਇਹਦੇ ਬਾਰੇ ਹਜੇ ਖੁੱਲ੍ਹ ਕੇ ਜਾਣਕਾਰੀ ਨਹੀਂ ਆਈ, ਪਰ ਇਹੀ ਗੱਲ ਕਹੀ ਗਿਆ ਕਿ ਦੋਹਾਂ ਮੁਲਕਾਂ ਤੋਂ ਬਹੁਤ ਵੱਡੀ ਪੱਧਰ 'ਤੇ ਵੀਜ਼ਾ ਫਰਾਡ ਹੋਇਆ, ਜਿਹਦਾ ਖਮਿਆਜ਼ਾ Canada ਦੇ ਵਿੱਚ ਲੋਕਾਂ ਨੂੰ ਭੁਗਤਣਾ ਪੈ ਰਿਹਾ ਆ। ਸੋ ਜੇਕਰ ਅਜਿਹਾ ਹੁੰਦਾ ਤਾਂ ਬਹੁਤ ਸਾਰੇ ਲੋਕਾਂ ਦੇ ਵੀਜ਼ੇ ਰੱਦ ਹੋ ਸਕਦੇ ਆ ਤੇ ਕਈਆਂ ਦੀਆਂ ਲੱਗੀਆਂ ਹੋਈਆਂ ਫਾਈਲਾਂ ਵੀ ਜਿਹੜੀਆਂ ਆ ਉਹ ਰੱਦ ਹੋ ਸਕਦੀਆਂ ਆ। ਇੱਕ ਪਾਸੇ ਭਾਰਤ ਅਤੇ ਬੰਗਲਾਦੇਸ਼ ਦੇ ਨਾਲ ਸਖਤੀ ਇਮੀਗ੍ਰੇਸ਼ਨ ਮਾਮਲੇ ਵਿੱਚ ਕੀਤੀ ਜਾ ਰਹੀ ਹੈ, ਦੂਜੇ ਪਾਸੇ ਚੀਨ ਦੇ ਨਾਲ ਸਮਝੌਤੇ ਦੇ ਵਿੱਚ ਖੁੱਲ੍ਹ ਦਿੱਤੀ ਜਾ ਰਹੀ ਹੈ। ਚੀਨ ਦੇ ਉੱਤੇ ਇੱਕ ਬੈਨ ਲੱਗਾ ਹੋਇਆ ਸੀਗਾ ਕਿ ਉੱਥੇ ਗਰੁੱਪ ਟਰੈਵਲਿੰਗ ਜਿਹੜੀ ਆ ਨਹੀਂ ਹੋ ਸਕਦੀ, ਮਤਲਬ ਇਕੱਠੇ ਹੋ ਕੇ ਗਰੁੱਪ ਜਿਹੜਾ ਘੁੰਮਣ ਫਿਰਨ ਲੋਕਾਂ ਦਾ ਆਉਂਦਾ ਆ ਉਹਨੂੰ Canada ਦੇ ਵਿੱਚ ਵੀਜ਼ੇ ਨਹੀਂ ਦਿੱਤੇ ਜਾਂਦੇ ਸੀਗੇ। ਉਹ ਬੈਨ ਚੁੱਕ ਦਿੱਤਾ ਗਿਆ। ਹੁਣ ਦੁਬਾਰਾ ਜਿਹੜੇ ਚੀਨ ਦੇ ਲੋਕ ਗਰੁੱਪ ਬਣਾ ਕੇ ਟਰੈਵਲ ਕਰ ਸਕਦੇ ਆ, ਇੱਕ ਜਥੇ ਦੇ ਰੂਪ ਦੇ ਵਿੱਚ ਉਹ ਵੀਜ਼ੇ ਲੈ ਕੇ Canada ਆ ਸਕਦੇ ਆ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਸਿੱਖ ਨਸਲਕੁਸ਼ੀ ਦੀ, ਤਾਂ ਸਿੱਖ ਨਸਲਕੁਸ਼ੀ ਦੀ ਯਾਦ ਇਹ ਸਾਰਾ ਜਿਹੜਾ ਹਫ਼ਤਾ ਹੀ ਆ ਦੁਨੀਆ ਭਰ ਦੇ ਸਿੱਖ ਮਨਾਉਂਦੇ ਆ। ਅੱਡ ਅੱਡ ਤਰੀਕੇ ਆ ਮਨਾਉਣ ਦੇ, ਕੋਈ ਲਿਖਤਾਂ ਪੜ੍ਹਦਾ ਸੁਣਦਾ ਆ, ਸ਼ੇਅਰ ਕਰਦਾ ਆ, ਜੋ ਸਾਡੇ ਨਾਲ ਬੀਤਿਆ ਉਹ ਯਾਦ ਕਰਦਾ ਆ। ਗੁਰਦੁਆਰਾ ਸਾਹਿਬਾਨ ਦੇ ਵਿੱਚ ਅੱਡ ਅੱਡ ਸਮਾਗਮ ਹੁੰਦੇ ਆ। ਸਿੱਖ ਨੇਸ਼ਨ ਵੱਲੋਂ ਖੂਨਦਾਨ ਕੈਂਪ ਜਿਹੜੇ ਆ ਉਹਨਾਂ ਦੀ ਸ਼ੁਰੂਆਤ ਕੀਤੀ ਗਈ ਆ। Canada, ਅਮਰੀਕਾ ਦੇ ਵਿੱਚ ਇਲਾਵਾ ਇਸ ਕਈ ਹੋਰ ਮੁਲਕਾਂ ਦੇ ਵਿੱਚ ਵੀ ਖੂਨਦਾਨ ਕੈਂਪ ਕਰਕੇ ਸਿੱਖ ਜਿਹੜੇ ਦੱਸਦੇ ਆ ਕਿ ਅਸੀਂ ਜਾਨਾਂ ਲੈਣ ਵਾਲੇ ਨਹੀਂ, ਜਾਨਾਂ ਬਚਾਉਣ ਵਾਲੇ ਆ। ਤੇ ਨਵੰਬਰ ਪਹਿਲੀ ਤੋਂ ਲੈ ਕੇ ਸੱਤ ਤੱਕ ਬਰੈਂਪਟਨ ਸ਼ਹਿਰ ਨੇ, ਬਰੈਂਪਟਨ ਦੀ ਮਿਊਨਿਸਪੈਲਿਟੀ ਨੇ ਸਿੱਖ ਜੈਨੋਸਾਈਡ ਅਵੇਅਰਨੈਸ ਹਫ਼ਤਾ ਮਨਾਉਣ ਦਾ ਐਲਾਨ ਕੀਤਾ ਆ। ਪਹਿਲੀ ਗੱਲ ਤਾਂ ਇਹ ਆ ਕਿ ਉਹਨਾਂ ਨੇ ਸ਼ਬਦਾਵਲੀ ਜਿਹੜੀ ਬਹੁਤ ਢੁਕਵੀਂ ਵਰਤੀ ਆ, ਉਹਨਾਂ ਨੇ ਗੋਲ ਮੋਲ ਗੱਲਾਂ ਨਹੀਂ ਕੀਤੀਆਂ। ਸਿੱਖ ਜੈਨੋਸਾਈਡ ਅਵੇਅਰਨੈਸ ਵੀਕ ਜਿਹੜਾ ਇਹਨੂੰ ਨਾਂ ਦਿੱਤਾ ਗਿਆ ਆ। ਮੇਅਰ ਪੈਟਰਿਕ ਬਰਾਊਨ ਜਿਹੜੀ ਵੀ ਗੱਲ ਕਰਦੇ ਆ ਬੜੇ ਧੜੱਲੇ ਨਾਲ ਕਰਦੇ ਆ। ਬਰੈਂਪਟਨ ਦੇ ਵਿੱਚ ਪੰਜਾਬੀਆਂ ਦੀ ਬਹੁਤ ਵੱਡੀ ਆਬਾਦੀ ਆ ਤੇ ਸਿੱਖਾਂ ਦੀ ਬਹੁਤ ਵੱਡੀ ਆਬਾਦੀ ਆ। ਇਹ ਆਬਾਦੀ ਬੇਸ਼ੱਕ ਸਰੀ ਵਰਗੇ ਸ਼ਹਿਰਾਂ ਵਿੱਚ ਵੀ ਆ, ਪਰ ਜਿਸ ਧੜੱਲੇ ਦੇ ਨਾਲ ਬਰੈਂਪਟਨ ਵੱਲੋਂ ਲੀਡ ਲਈ ਗਈ ਆ ਉਹ ਗੱਲ ਹਜੇ ਸਰੀ ਦੇ ਵਿੱਚ ਦੇਖਣ ਨੂੰ ਨਹੀਂ ਮਿਲ ਰਹੀ ਤੇ ਨਾ ਹੀ Canada ਦੇ ਹੋਰ ਸ਼ਹਿਰਾਂ ਵਿੱਚ ਹਾਲੇ ਦੇਖਣ ਨੂੰ ਮਿਲ ਰਹੀ ਆ। ਗੋਲ-ਮੋਲ ਗੱਲਾਂ ਜ਼ਰੂਰ ਕੀਤੀਆਂ ਜਾਂਦੀਆਂ ਆ। ਬਰੈਂਪਟਨ ਸਿਟੀ ਹਾਲ ਤੇ ਲੱਗੇ ਝੰਡੇ ਜਿਹੜੇ ਨੇ ਅੱਧੇ ਝੁਕੇ ਰਹਿਣਗੇ। ਕਲੌਕ ਟਾਵਰ ਜਿਹੜਾ ਤੁਸੀਂ ਪਿੱਛੇ ਤਸਵੀਰ ਵਿੱਚ ਦੇਖ ਰਹੇ ਆ, ਉਹਦੀ ਜਿਹੜੀ ਆ ਬੱਤੀ ਆ ਉਹ ਡਿਮ ਰਹੂਗੀ, ਅੱਧੀ ਬੁਝੀ ਰਹੂਗੀ, ਤੇ ਤਾਂ ਕਿ ਜਿਹੜੇ ਲੋਕਾਂ ਨੇ ਇਸ ਨਸਲਕੁਸ਼ੀ ਦੇ ਵਿੱਚ ਆਪਣੇ ਪਿਆਰੇ ਗਵਾਏ ਆ, ਜਿਹੜੇ ਬਚ ਗਏ ਆ ਤੇ ਜਿਹੜੀਆਂ ਪਰਿਵਾਰ ਜਿਹੜੇ ਪੀੜਤ ਹੋਏ ਆ ਉਹਨਾਂ ਦੇ ਨਾਲ ਦੁੱਖ ਦਾ ਇਜ਼ਹਾਰ ਕੀਤਾ ਜਾ ਸਕੇ। ਸੋ ਸਿੱਖ ਜੈਨੋਸਾਈਡ ਜਿਹੜੀ ਇਸ ਤਰੀਕੇ ਦੇ ਨਾਲ ਮਨਾਈ ਜਾ ਰਹੀ ਆ। ਇਸ ਦੇ ਨਾਲ ਹੀ ਗੱਲ ਆਪਾਂ ਟੈਰਿਫ ਦੀ ਕਰੀਏ। ਟੈਰਿਫ ਇੱਕ ਵੱਡਾ ਮਸਲਾ ਬਣਿਆ ਹੋਇਆ। Canada ਦੀ ਇਕੋਨਮੀ ਜਿਹੜੀ ਆ ਉਹ ਤੁਰ ਨਹੀਂ ਰਹੀ ਹੈਗੀ, ਲੋਕ ਡਰੇ ਪਏ ਆ। ਬੇਸ਼ੱਕ ਇੰਟਰਸਟ ਰੇਟ ਥੱਲੇ ਆ ਰਿਹਾ, ਮਹਿੰਗਾਈ ਦਰ ਵੀ ਥੱਲੇ ਆ, ਪਰ ਫਿਰ ਵੀ ਲੋਕਾਂ ਦੀ ਜੇਬ 'ਚ ਪੈਸੇ ਨਹੀਂ ਬਚੇ। ਪਿਛਲੇ ਦੋ ਸਾਲਾਂ ਦੇ ਵਿੱਚ ਵੈਸੇ ਹੀ ਕੰਮ ਠੰਡਾ ਸੀਗਾ, ਟੈਰਿਫ ਦੇ ਡਰ ਕਾਰਨ ਕੰਮ ਤੁਰ ਨਹੀਂ ਰਹੇ, ਟਰੱਕਿੰਗ ਸਾਰੀ ਖੜੀ ਖੜੀ ਆ ਤੇ ਇਸ ਦੇ ਨਾਲ ਕੰਸਟਰਕਸ਼ਨ ਇੰਡਸਟਰੀ ਜਿਹੜੀ ਆ ਉਹ ਬਿਲਕੁਲ ਨਹੀਂ ਤੁਰ ਰਹੀ। ਹਾਲ ਇਹ ਨੇ ਜੀ ਕਿ ਜਿਹਦੇ ਜੇਬ 'ਚ ਚਾਰ ਪੈਸੇ ਸੀਗੇ ਉਹਨੇ ਖਰਚ ਲਏ ਆ, ਖਰਚਣੇ ਪੈ ਗਏ ਆ ਉਹਨੂੰ ਕਿਉਂਕਿ ਰੋਟੀ ਤਾਂ ਚਲਾਉਣੀ ਸੀਗੀ। ਲਾਈਨ ਆਫ ਕ੍ਰੈਡਿਟਾਂ ਲੋਕਾਂ ਦੀਆਂ ਮੁੱਕ ਚੁੱਕੀਆਂ ਆ, ਜਿਹੜੇ ਕਿ ਦੋਸਤ ਤੇ ਰਿਸ਼ਤੇਦਾਰ ਉਧਾਰ ਦਿੰਦੇ ਸੀਗੇ ਉਹਨਾਂ ਦੇ ਕੋਲ ਵੀ ਪੈਸੇ ਮੁੱਕ ਚੁੱਕੇ ਆ। ਹਾਲਾਤ ਕਾਫੀ ਜਿਹੜੇ ਇਸ ਵੇਲੇ ਮੰਦੇ ਚੱਲ ਰਹੇ ਆ ਤੇ ਇਸ ਦੌਰਾਨ ਟੈਰਿਫ ਜਿਹੜੇ ਆ ਉਹ ਸਮਝੌਤਾਬੱਧ ਹੋ ਨਹੀਂ ਰਹੇ ਹੈਗੇ। ਅਮਰੀਕਾ ਦੇ ਰਾਸ਼ਟਰਪਤੀ ਗੁੱਸੇ ਹੋਏ ਹੋਏ ਆ ਤੇ ਇਸ ਦੇ ਨਾਲ ਹੀ ਸੁਪਰੀਮ ਕੋਰਟ ਜਿਹੜੀ ਆ ਅਮਰੀਕਾ ਦੀ, ਉਹਦੇ ਵਿੱਚ ਇੱਕ ਮੁਕੱਦਮਾ ਇਸ ਵੇਲੇ ਚੱਲ ਰਿਹਾ ਆ, ਜਿਹਦੀ ਸੁਣਵਾਈ ਕੱਲ੍ਹ ਤੋਂ ਸ਼ੁਰੂ ਹੋ ਜਾਣੀ ਆ। ਇਹਦੇ ਵਿੱਚ ਚੈਲੰਜ ਇਹ ਕੀਤਾ ਗਿਆ ਸੀਗਾ ਕਿ ਜਿਹੜੇ ਰਾਸ਼ਟਰਪਤੀ ਟਰੰਪ ਆ ਕੀ ਆਪਣੀਆਂ ਤਾਕਤਾਂ ਦਾ ਇਸਤੇਮਾਲ ਲੋੜੋਂ ਵੱਧ ਨਹੀਂ ਕਰ ਰਹੇ ਹੈਗੇ, ਕੀ ਉਹ ਆਪਣੀਆਂ ਤਾਕਤਾਂ ਦਾ ਇਸਤੇਮਾਲ ਜਿਹੜਾ ਆ ਉਹ ਸਹੀ ਤਰੀਕੇ ਨਾਲ ਕਰ ਰਹੇ ਆ। ਸੁਪਰੀਮ ਕੋਰਟ ਇਹਦੇ ਬਾਰੇ ਫੈਸਲਾ ਕਰੇ, ਕਿਉਂਕਿ International Emergency Economic Power Act ਜਿਹੜਾ ਉਹ ਟਰੰਪ ਵੱਲੋਂ ਇਨੈਕਟ ਕੀਤਾ ਗਿਆ ਸੀ, ਲਾਗੂ ਕੀਤਾ ਗਿਆ ਸੀਗਾ। ਸੋ ਉਹਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ ਆ ਕਿ ਰਾਸ਼ਟਰਪਤੀ ਇੱਦਾਂ ਕਰ ਸਕਦਾ ਆ। ਸੋ ਹਾਲਾਂਕਿ ਸੁਪਰੀਮ ਕੋਰਟ ਦੇ ਵਿੱਚ ਹਜੇ ਮੁਕੱਦਮਾ ਸ਼ੁਰੂ ਹੋਇਆ ਆ, ਗੱਲਬਾਤ ਹੋਣੀ ਆ, ਫੈਸਲਾ ਆਉਣਾ ਆ, ਪਰ ਟਰੰਪ ਅਤੇ ਉਹਨਾਂ ਦੇ ਸਾਥੀ ਪਹਿਲਾਂ ਕਹਿਣ ਲੱਗ ਪਏ ਆ ਕਿ ਜੇਕਰ ਸੁਪਰੀਮ ਕੋਰਟ ਨੇ ਫੈਸਲਾ ਉਲਟ ਵੀ ਦੇ ਦਿੱਤਾ ਉਹਨਾਂ ਦੇ, ਤੇ ਤਾਂ ਵੀ ਉਹ ਟੈਰਿਫ ਦੇ ਮਾਮਲੇ ਵਿੱਚ ਕੁਝ ਹੋਰ ਧਾਰਾਵਾਂ ਦੀ ਵਰਤੋਂ ਕਰਕੇ ਅੱਗੇ ਵਧਦੇ ਰਹਿਣਗੇ। ਜਿਹੜੇ ਖਜ਼ਾਨਾ ਸਕੱਤਰ ਨੇ ਅਮਰੀਕਾ ਦੇ ਸਕਾਟ ਬਸੈਂਟ, ਉਹ ਕਹਿੰਦੇ ਵੀ ਬੇਸ਼ੱਕ ਇਹਦੇ ਨਾਲ ਟਰੰਪ ਦੀਆਂ ਕੁਝ ਪਾਵਰਾਂ ਖੁੱਸ ਜਾਣਗੀਆਂ ਜੇਕਰ ਸੁਪਰੀਮ ਕੋਰਟ ਟਰੰਪ ਦੇ ਉਲਟ ਫੈਸਲਾ ਦਿੰਦੀ ਹੈ, ਪਰ ਫਿਰ ਵੀ ਅਮਰੀਕਨ ਸੰਵਿਧਾਨ ਦੇ ਵਿੱਚ ਹੋਰ ਕਈ ਧਾਰਾਵਾਂ ਮੌਜੂਦ ਆ ਜਿਨ੍ਹਾਂ ਦੀ ਵਰਤੋਂ ਕਰਕੇ ਅਸੀਂ ਟੈਰਿਫ ਡੀਲਸ ਜਿਹੜੀਆਂ ਅੱਡ ਅੱਡ ਮੁਲਕਾਂ ਦੇ ਨਾਲ ਕਰ ਸਕਦੇ ਹਾਂ। ਸੋ ਇਸ ਵਾਸਤੇ ਹੁਣ ਸਾਰੀਆਂ ਨਿਗਾਹਾਂ ਸੁਪਰੀਮ ਕੋਰਟ ਵੱਲ ਲੱਗੀਆਂ ਰਹਿਣਗੀਆਂ ਜੀ। ਗੱਲ Punjab ਦੀ ਕਰੀਏ ਤਾਂ Punjab ਦੇ ਵਿੱਚ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦੇ ਬਿਆਨ ਜਿਹੜੇ ਆ ਜੀ ਉਹ ਅਕਸਰ ਵਿਵਾਦਾਂ ਦਾ ਕਾਰਨ ਬਣ ਜਾਂਦੇ ਆ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਮੂੰਹ ਦੀ ਬਵਾਸੀਰ ਜਿਹੜੀ ਆ ਉਹ ਤੋਂ ਪੀੜਤ ਆ ਰਾਜਾ ਵੜਿੰਗ, ਉਹਨੂੰ ਬੋਲਣ ਲੱਗਿਆ ਕਈ ਵਾਰੀ ਪਤਾ ਨਹੀਂ ਲੱਗਦਾ। ਸੋ ਹੁਣ ਜਿਹੜਾ ਉਹਨਾਂ ਨੇ ਨਿਸ਼ਾਨਾ ਬਣਾਇਆ ਉਹ ਕਾਂਗਰਸ ਦੇ ਹੀ ਜਿਹੜੇ ਸਾਬਕਾ ਇੱਕ ਗ੍ਰਹਿ ਮੰਤਰੀ ਰਹੇ ਆ ਬੂਟਾ ਸਿੰਘ, ਉਹਨਾਂ ਨੂੰ ਬਣਾਇਆ। ਉਹ ਮਜ਼੍ਹਬੀ ਸਿੱਖ ਭਾਈਚਾਰੇ ਵਿੱਚੋਂ ਸੀਗੇ। ਸੋ ਉਸ ਸੰਬੰਧੀ ਜਿਹੜੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ ਉਹਨੂੰ ਲੈ ਕੇ ਮਜ਼੍ਹਬੀ ਸਿੱਖ ਭਾਈਚਾਰਾ, ਵਾਲਮੀਕੀ ਭਾਈਚਾਰਾ, ਦਲਿਤ ਸਮਾਜ ਕਾਫੀ ਜਿਹੜੇ ਨਾਰਾਜ਼ ਆ। ਸੋ ਜਿਹੜੇ ਰਾਜਾ ਵੜਿੰਗ ਨੇ ਸ਼ਬਦ ਵਰਤੇ ਆ ਉਹ ਇਹ ਸੀਗੇ ਕਿ ਮਜ਼੍ਹਬੀ ਸਿੱਖ ਸੀ ਬੂਟਾ ਸਿੰਘ, ਰੰਗ ਕਹਿੰਦਾ ਕਾਲਾ ਸੀਗਾ, ਪੱਠੇ ਪਾਇਆ ਕਰਦਾ ਸੀਗਾ, ਕਾਂਗਰਸ ਨੇ ਚੁੱਕ ਕੇ ਉਸ ਨੂੰ ਕੁਰਸੀ ਤੇ ਬਿਠਾਇਆ ਜਿੱਥੇ ਅਮਿਤ ਸ਼ਾਹ ਬਹਿੰਦਾ, ਮਤਲਬ ਕਿ ਗ੍ਰਹਿ ਮੰਤਰੀ ਬਣਾਇਆ। ਸੋ ਇਹ ਗੱਲ ਬੇਸ਼ੱਕ ਤਰੀਕੇ ਨਾਲ ਕਹੀ ਜਾ ਸਕਦੀ ਸੀ ਵੀ ਇੱਕ ਗਰੀਬ ਸਿੱਖ ਨੂੰ ਜਿਹੜਾ ਬੜੇ ਉੱਚੇ ਅਹੁਦੇ ਦੇ ਉੱਤੇ ਕਾਂਗਰਸ ਨੇ ਬਿਠਾਇਆ, ਪਰ ਜਿਹੜੀ ਸ਼ਬਦਾਵਲੀ ਵਰਤੀ ਗਈ ਆ, ਜਿਹੜੀ ਵਰਡਿੰਗ ਯੂਜ਼ ਕੀਤੀ ਗਈ ਆ, ਉਹਦੇ ਉੱਤੇ ਬਹੁਤਿਆਂ ਲੋਕਾਂ ਨੂੰ ਇਤਰਾਜ਼ ਆ। ਹਾਲਾਂਕਿ ਬੂਟਾ ਸਿੰਘ ਆਪ ਬਹੁਤ ਘਟੀਆ ਬੰਦਾ ਸੀਗਾ, Punjab ਦੇ ਇਤਿਹਾਸ ਦੇ ਵਿੱਚ ਉਹਦਾ ਰੋਲ ਜਿਹੜਾ ਆ ਬਹੁਤ ਹੀ ਨਕਾਰਮਤ ਨਕਾਰਾਤਮਕ ਸੀਗਾ, ਪਰ ਫਿਰ ਵੀ ਜਿਹੜਾ ਆ ਲੋਕ ਗੁੱਸਾ ਕਰ ਰਹੇ ਆ। ਸੋ ਰਾਜਾ ਵੜਿੰਗ ਦੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਰੰਗ ਬਾਰੇ ਕੀਤੇ ਇਸ ਵਿਵਾਦਿਤ ਬਿਆਨ ਤੋਂ ਬਾਅਦ ਐਸਸੀ ਕਮਿਸ਼ਨ ਜਿਹੜਾ ਹੈ ਜੀ ਉਹਨਾਂ ਨੇ ਰਾਜਾ ਵੜਿੰਗ ਨੂੰ ਨੋਟਿਸ ਜਾਰੀ ਕਰਕੇ ਜਵਾਬ ਮੰਗਿਆ ਵੀ ਮਾਫੀ ਮੰਗਣੀ ਆ ਕਿ ਫਿਰ ਹੁਣ ਤੇਰੇ ਤੇ ਕੋਈ ਗਾਂਹ ਮਾਮਲਾ ਤੋਰੀਏ। ਸੋ ਜੇਕਰ ਆਪਾਂ ਗੱਲਬਾਤ ਕਰੀਏ ਇਹਨਾਂ ਕਾਂਗਰਸੀਆਂ ਦੀ, ਚਾਹੇ ਰਾਜਾ ਵੜਿੰਗ ਆ, ਚਾਹੇ ਪੁਰਾਣਿਆਂ ਦੇ ਵਿੱਚੋਂ ਕਰ ਲਈਏ ਦਰਬਾਰਾ ਸਿੰਘ ਸੀ, ਬੇਅੰਤ ਸਿੰਘ ਸੀ, ਗਿਆਨੀ ਜੈਲ ਸਿੰਘ ਸੀ, ਬੂਟਾ ਸਿੰਘ ਸੀ, ਇਹ ਸਾਰੇ ਜਿਹੜੇ ਨੇ ਉਹ ਕਾਂਗਰਸ ਦੇ ਇਹੋ ਜਿਹੇ ਆਗੂ ਹੋਏ ਆ ਜਿਨ੍ਹਾਂ ਨੇ ਹਮੇਸ਼ਾ Punjab ਦੇ ਨਾਲ ਗੱਦਾਰੀਆਂ ਕੀਤੀਆਂ, Punjab ਦੇ ਨਾਲ ਧੋਖਾ ਕੀਤਾ, Punjab ਦੇ ਹਿੱਤ ਜਿਹੜੇ ਆ ਖੋਹ ਕੇ ਉਹ ਕੇਂਦਰ ਦੇ ਪੈਰਾਂ 'ਚ ਰੱਖੇ ਆ। ਤਾਂ ਜਾਂ ਇਹ ਕਹਿ ਲਈਏ ਕਿ ਕੇਂਦਰ ਦਾ Punjab ਦੇ ਉੱਤੇ ਦਸਤ ਪੰਜਾ ਪੀਡਾ ਕਰਨ ਦੇ ਵਾਸਤੇ ਇਹਨਾਂ ਨੇ ਹਮੇਸ਼ਾ Punjab ਨਾਲ ਗੱਦਾਰੀ ਕੀਤੀ ਆ। ਸੋ ਜਿਹੜੇ ਬੂਟਾ ਸਿੰਘ ਬਾਰੇ ਰਾਜਾ ਵੜਿੰਗ ਨੇ ਬਿਆਨ ਦਿੱਤਾ, ਜਿਹੜੇ ਸ਼ਬਦ ਵਰਤੇ ਆ, ਉਹ ਤਾਂ ਜਿਹੜੇ ਵਰਤੇ ਹੀ ਵਰਤੇ ਆ, ਪਰ ਉਹਨੇ ਜਿਹੜੀ ਤੱਥ ਵੀ ਨਾਲ ਦੱਸਿਆ ਝੂਠ ਹੈਗੇ ਆ, ਗਲਤ ਹੈਗੇ ਆ। ਜਿਹੜੀ ਉਹਨੇ ਇਹ ਗੱਲ ਕਹੀ ਹੈ ਕਿ ਕਾਂਗਰਸ ਨੇ ਬੂਟਾ ਸਿੰਘ ਨੂੰ ਚੁੱਕਿਆ, ਇਹ ਬਿਲਕੁਲ ਸਰਾਸਰ ਗਲਤ ਆ। ਉਹ ਇਹ ਕਹਿ ਸਕਦਾ ਸੀਗਾ ਕਿ ਕਾਂਗਰਸ ਨੇ ਬੂਟਾ ਸਿੰਘ ਨੂੰ ਵਰਤਿਆ, ਕਿਉਂਕਿ ਬੂਟਾ ਸਿੰਘ ਨੂੰ ਹੇਠੋਂ ਚੁੱਕਣ ਵਾਲਾ ਅਕਾਲੀ ਦਲ ਸੀਗਾ, ਕਾਂਗਰਸ ਨੇ ਉਸ ਨੂੰ ਵਰਤਿਆ ਆ ਕਿਉਂਕਿ ਬੂਟਾ ਸਿੰਘ ਵਰਗੇ ਲੋਕ ਹਮੇਸ਼ਾ ਹੀ ਘਟੀਆ ਤੋਂ ਘਟੀਆ ਕੰਮ Punjab ਦੇ ਉਲਟ ਕਰਨ ਵਾਸਤੇ ਤਿਆਰ ਰਹਿੰਦੇ ਸੀਗੇ, ਜਿਵੇਂ ਦਰਬਾਰਾ ਸਿੰਘ, ਸਵਰਨ ਸਿੰਘ, ਗਿਆਨੀ ਜ਼ੈਲ ਸਿੰਘ, ਬੇਅੰਤ ਸਿੰਘ ਇਹ ਤਿਆਰ ਰਹਿੰਦੇ ਸੀਗੇ। ਇਹ ਉਸੇ ਕੈਟਾਗਰੀ ਦੇ ਵਿੱਚ ਬੂਟਾ ਸਿੰਘ ਆਉਂਦਾ ਕਿ Punjab ਨਾਲ ਜਿਹੜੀ ਮਰਜ਼ੀ ਗੱਦਾਰੀ ਕਰ ਲਓ, ਪਰ ਜਿਹੜੀ ਉਹਨੂੰ ਚੱਕਣ ਵਾਲੀ ਗੱਲ ਆ ਉਹ ਤੱਥ ਸਹੀ ਨਹੀਂ ਹੈਗੇ, ਕਿਉਂਕਿ ਉਹਨੂੰ ਚੱਕਿਆ ਅਕਾਲੀ ਦਲ ਨੇ। ਉਹ ਇਸ ਤਰੀਕੇ ਕਿ ਮਾਸਟਰ ਤਾਰਾ ਸਿੰਘ ਵਰਗੇ ਆਗੂ ਤੋਂ ਅਕਾਲੀ ਦਲ ਦੇ ਜਿਹੜੇ ਰੂਹੇ ਰਵਾਂ ਹੁੰਦੇ ਸੀਗੇ। ਪੁਰਾਣਿਆਂ ਨੂੰ ਸ਼ਾਇਦ ਚੇਤੇ ਹੋਵੇ, ਨਵਿਆਂ ਦੀ ਜਾਣਕਾਰੀ ਲਈ ਦੱਸਦੇ ਹਾਂ ਕਿ ਬੂਟਾ ਸਿੰਘ ਨੇ ਲਾਇਲਪੁਰ ਖਾਲਸਾ ਕਾਲਜ ਜਲੰਧਰ ਤੋਂ ਪੜ੍ਹਾਈ ਕੀਤੀ ਹੈ, ਬਾਅਦ ਵਿੱਚ ਖਾਲਸਾ ਕਾਲਜ ਬੰਬੇ ਪੜ੍ਹੇ ਆ, ਜਿਹੜਾ ਕਿ ਸ਼੍ਰੋਮਣੀ ਕਮੇਟੀ ਨੇ ਹੀ ਬਣਾਇਆ ਸੀਗਾ, ਤੇ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਨੇ ਹੀ ਬੂਟਾ ਸਿੰਘ ਦੀ ਪੜ੍ਹਾਈ ਕਰਵਾਈ ਹੈ। ਉਸ ਤੋਂ ਬਾਅਦ ਬੂਟਾ ਸਿੰਘ ਨੂੰ ਅਕਾਲੀ ਪੱਤਰਕਾਰ ਦੇ ਵਿੱਚ ਡਿਪਟੀ ਸੰਪਾਦਕ ਦੀ ਨੌਕਰੀ ਵੀ ਦਿੱਤੀ ਹੈ ਤੇ ਪਹਿਲੀ ਵਾਰੀ ਟਿਕਟ ਵੀ ਉੱਨੀ ਸੌ ਬਾਹਠ ਦੇ ਵਿੱਚ ਅਕਾਲੀ ਦਲ ਨੇ ਹੀ ਉਸ ਨੂੰ ਦਿੱਤੀ ਸੀ, ਜਿਹਦੇ ਉੱਤੇ ਉਹ ਐਮਪੀ ਬਣ ਕੇ ਲੋਕ ਸਭਾ ਦੇ ਵਿੱਚ ਪਹੁੰਚਿਆ ਸੀਗਾ, ਪਰ ਬਾਅਦ ਦੇ ਵਿੱਚ ਉਹਨੇ ਕਾਂਗਰਸ ਜੁਆਇਨ ਕਰ ਲਈ ਸੀਗੀ। ਸੋ ਕਾਂਗਰਸ ਨੇ ਬੂਟਾ ਸਿੰਘ ਨੂੰ ਮਹੱਤਵਪੂਰਨ ਅਹੁਦੇ ਇਸ ਕਰਕੇ ਨਹੀਂ ਦਿੱਤੇ ਕਿ ਉਹ ਹੇਠੋਂ ਉੱਪਰ ਆਇਆ ਸੀਗਾ। ਹੋਰ ਬਹੁਤ ਸਾਰੇ ਆਗੂ ਆ Punjab ਦੇ ਵਿੱਚ ਜਿਹੜੇ ਹੇਠਾਂ ਸੀਗੇ, ਉਹਨਾਂ ਨੂੰ ਚੱਕਿਆ ਨਹੀਂ ਗਿਆ ਕਿਉਂਕਿ ਉਹ Punjab ਦੇ ਨਾਲ ਗੱਦਾਰੀ ਕਰਨ ਦੇ ਵਾਸਤੇ ਰਾਜੀ ਨਹੀਂ ਸੀਗੇ। ਬੂਟਾ ਸਿੰਘ ਨੂੰ ਮਹੱਤਵਪੂਰਨ ਅਹੁਦੇ ਇਸੇ ਕਰਕੇ ਮਿਲਦੇ ਰਹੇ ਸੀ ਕਿ ਉਹ ਕਾਂਗਰਸ ਵਾਸਤੇ Punjab ਦੇ ਵਿੱਚ ਘਟੀਆ ਤੋਂ ਘਟੀਆ ਕੰਮ ਕਰਨ ਲਈ ਤਿਆਰ ਰਹਿੰਦਾ ਸੀਗਾ। ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇੰਦਰਾ ਗਾਂਧੀ ਦੇ ਆਦੇਸ਼ਾਂ ਤੇ ਭਾਰਤੀ ਫੌਜ ਨੇ ਅਕਾਲ ਤਖਤ ਸਾਹਿਬ ਅਤੇ ਹੋਰ ਗੁਰਧਾਮ ਢਾਏ ਆ, ਤੇ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੀ ਇਮਾਰਤ ਦੀ ਮੁੜ ਉਸਾਰੀ ਵਾਸਤੇ ਬੂਟਾ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਗਈ। ਬੂਟਾ ਸਿੰਘ ਨੇ ਅੱਗੇ ਨਿਹੰਗ ਸੰਤਾ ਸਿੰਘ ਨੂੰ ਲਾ ਕੇ ਜਿਹੜਾ ਇਹ ਅਕਾਲ ਤਖਤ ਸਾਹਿਬ ਦੀ ਉਸਾਰੀ ਉਸ ਵੇਲੇ ਕਰਵਾਈ ਸੀਗੀ। ਮਾਰਕ ਟੱਲੀ ਨੇ ਆਪਣੀ ਕਿਤਾਬ ਇੰਦਰਾਜ਼ ਲਾਸਟ ਬੈਟਲ ਦੇ ਵਿੱਚ ਇਹ ਗੱਲ ਸਤੀਸ਼ ਜੈਕਬ ਦੇ ਹਵਾਲੇ ਨਾਲ ਲਿਖੀ ਹੈ ਕਿ ਸਿੱਖ ਸੰਗਤਾਂ ਰੋਹ ਦੇ ਵਿੱਚ ਸੀਗੀਆਂ, ਉਹ ਨਹੀਂ ਸੀ ਚਾਹੁੰਦੀਆਂ ਕਿ ਬੂਟਾ ਸਿੰਘ ਦਾ ਜਿਹੜਾ ਬਣਿਆ ਹੋਇਆ ਅਕਾਲ ਤਖਤ ਅਸੀਂ ਕਬੂਲ ਕਰੀਏ, ਪਰ ਸਿੱਖ ਸੰਗਤਾਂ ਲਾਗੇ ਨਾ ਲੱਗਣ ਇਸ ਵਾਸਤੇ ਬੂਟਾ ਸਿੰਘ ਗ੍ਰਹਿ ਮੰਤਰੀ ਦੇ ਰਾਹੀਂ ਸੰਤਾ ਸਿੰਘ ਨੂੰ ਉੱਥੇ ਬਿਠਾਇਆ ਗਿਆ, ਜਿਹਨੂੰ ਇੱਕ ਲੱਖ ਰੁਪਈਆ ਰੋਜ਼ਾਨਾ ਦਿੱਤਾ ਜਾਂਦਾ ਸੀਗਾ ਉਸ ਵੇਲੇ ਉੱਨੀ ਸੌ ਚੁਰਾਸੀ ਦੇ ਵਿੱਚ, ਤਾਂ ਕਿ ਉਹ ਤਿੰਨ ਸੌ ਨਿਹੰਗ ਉੱਥੇ ਤੈਨਾਤ ਕਰ ਸਕੇ, ਸਿੱਖ ਸੰਗਤਾਂ ਨੂੰ ਉੱਥੋਂ ਦੂਰ ਰੱਖ ਸਕੇ। ਸੋ ਇਹ ਸਾਰਾ ਕੁਝ ਬੂਟਾ ਸਿੰਘ ਦੇ ਰਾਹੀਂ ਹੋਇਆ। ਇਹ ਗੱਲ ਵੱਖਰੀ ਹੈ ਕਿ ਅਕਾਲ ਤਖਤ ਸਾਹਿਬ ਦੀ ਤਿਆਰ ਕੀਤੀ ਹੋਈ ਇਮਾਰਤ, ਜਿਹਨੂੰ ਇੰਦਰਾ ਗਾਂਧੀ ਨੇ ਗਾਹਾਂ ਬੂਟਾ ਸਿੰਘ ਰਾਹੀਂ, ਬੂਟਾ ਸਿੰਘ ਨੇ ਗਾਹਾਂ ਸੰਤਾ ਸਿੰਘ ਰਾਹੀਂ ਤਾਮੀਰ ਕਰਾਇਆ, ਉਹ ਸੰਗਤ ਨੇ ਮਨਜ਼ੂਰ ਨਾ ਕੀਤੀ ਅਤੇ ਉਹ ਢਾਹ ਦਿੱਤੀ ਸੀਗੀ, ਤੇ ਜਿਹੜਾ ਹੁਣ ਵਾਲਾ ਅਕਾਲ ਤਖਤ ਸਾਹਿਬ ਆਪਾਂ ਦੇਖਦੇ ਹਾਂ ਇਹ ਉਸਾਰਿਆ ਸੀਗਾ। ਜੇਕਰ ਗੱਲ ਆਪਾਂ ਅਕਾਲ ਤਖਤ ਸਾਹਿਬ ਦੀ ਕਰੀਏ ਤਾਂ ਦੋ ਸਤੰਬਰ ਉੱਨੀ ਸੌ ਚੁਰਾਸੀ ਨੂੰ ਇੱਕ ਹੁਕਮਨਾਮਾ ਜਾਰੀ ਕਰਕੇ ਬੂਟਾ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ ਕਿ ਉਹਨੇ ਸਰਕਾਰੀ ਰੋਲ ਨਿਭਾਇਆ, ਸਿੱਖ ਵਾਲਾ ਰੋਲ ਨਹੀਂ ਨਿਭਾਇਆ, ਪਰ ਉਹਨੇ ਮੁੜ ਕੇ ਕਦੀ ਵੀ ਆ ਕੇ ਤਨਖਾਹ ਨਹੀਂ ਲਵਾਈ। ਸੋ ਇਕੱਤੀ ਮਾਰਚ ਉੱਨੀ ਸੌ ਪਚਾਸੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਹਜ਼ੂਰ ਹੋ ਕੇ ਉਹਨੂੰ ਸਮਾਂ ਦਿੱਤਾ ਸੀਗਾ ਕਿ ਤੂੰ ਉਦੋਂ ਤੱਕ ਆ ਕੇ ਭੁੱਲ ਬਖਸ਼ਾ ਲਾ, ਤਨਖਾਹ ਲਵਾ ਲਾ, ਪਰ ਬੂਟਾ ਸਿੰਘ ਨੇ ਨਿਯਤ ਮਿਤੀ ਦੇ ਉੱਤੇ ਤਨਖਾਹ ਲਵਾਉਣ ਤੇ ਭੁੱਲ ਬਖਸ਼ਾਉਣ ਦੀ ਗੱਲ ਨਹੀਂ ਕੀਤੀ, ਹਾਜ਼ਰ ਨਹੀਂ ਹੋਇਆ। ਉਸ ਤੋਂ ਬਾਅਦ ਫਿਰ ਅਕਾਲ ਤਖਤ ਸਾਹਿਬ ਵੱਲੋਂ ਉਸ ਨੂੰ ਛੇਕ ਦਿੱਤਾ ਗਿਆ ਸੀਗਾ। ਸੋ ਇਹ ਬੂਟਾ ਸਿੰਘ ਦਾ ਵੀ ਇਤਿਹਾਸ ਪਤਾ ਹੋਣਾ ਚਾਹੀਦਾ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ Punjab ਦੇ ਵਿੱਚ ਵਾਪਰੇ ਇੱਕ ਅਗਵਾ ਕਾਂਡ ਦੀ। ਇਹਦੇ ਬਾਰੇ ਹਜੇ ਹੋਰ ਜਾਣਕਾਰੀ ਬਾਹਰ ਆਉਣੀ ਆ, ਪਰ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਪਹੁੰਚੀ ਹੈ, Canada ਦੇ ਨਾਲ ਸੰਬੰਧਿਤ ਇੱਕ ਪੱਤਰਕਾਰ ਜਿਹੜੇ ਕਿ Canada ਦੇ ਹੀ ਇੱਕ ਨਾਲ ਸੰਬੰਧਿਤ ਹਮਦਰਦ ਟੀਵੀ ਦੇ ਨਾਲ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਵਿਖੇ ਕੰਮ ਕਰਦੇ ਸੀਗੇ, ਟੀਵੀ ਐਂਕਰ ਗੁਰਪਿਆਰ ਸਿੰਘ ਨੂੰ ਉਹਨਾਂ ਦੇ ਦਫ਼ਤਰ ਵਿੱਚੋਂ ਹੀ ਮੰਗਲਵਾਰ ਸ਼ਾਮ ਤਕਰੀਬਨ ਸਵਾ ਪੰਜ ਵਜੇ ਅਗਵਾ ਕਰ ਲਿਆ ਗਿਆ। Canada ਦੇ ਵਿੱਚ ਟੋਰਾਂਟੋ ਤੋਂ, ਬਰੈਂਪਟਨ ਤੋਂ ਜਿਹੜਾ ਛਪਦਾ ਅਖਬਾਰ ਹਮਦਰਦ, ਉਹਨਾਂ ਵੱਲੋਂ ਹਮਦਰਦ ਮੀਡੀਆ ਚਲਾਇਆ ਜਾਂਦਾ, ਟੀਵੀ ਚਲਾਇਆ ਜਾਂਦਾ, ਉਹਨਾਂ ਦਾ ਇੱਕ ਦਫ਼ਤਰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਆ, ਸ਼ਿਵਾਲਿਕ ਵਿਹਾਰ ਦੇ ਵਿੱਚ। ਉੱਥੋਂ ਇਸ ਨੌਜਵਾਨ ਪੱਤਰਕਾਰ ਨੂੰ, ਟੀਵੀ ਐਂਕਰ ਨੂੰ ਅਗਵਾ ਕੀਤਾ ਗਿਆ। ਜਿਹੜੀ ਪੁਲਿਸ ਨੇ ਕਹਾਣੀ ਘੜੀ ਆ ਜਾਂ ਦੱਸੀ ਆ ਕਹਿ ਸਕਦੇ ਆ, ਉਹਨਾਂ ਦੇ ਮੁਤਾਬਕ ਦੋ ਨਿਹੰਗ ਜਿਹੜੇ ਨੇ ਉਹ ਇਹਨੂੰ ਅਗਵਾ ਕਰਕੇ ਲੈ ਕੇ ਗਏ ਆ ਤੇ ਪੁਲਿਸ ਨੇ ਕਹਾ ਇਹ ਵੀ ਕਹਾਣੀ ਘੜੀ ਆ ਕਿ ਇਹਨਾਂ ਨਿਹੰਗਾਂ ਦਾ ਸੰਬੰਧ ਜਿਹੜੇ ਬੰਦੀ ਛਡਾਊ ਮੋਰਚਾ ਵਾਲੇ ਸਿੰਘ ਨੇ ਉਹਨਾਂ ਦੇ ਨਾਲ ਆ। ਸੋ ਹਾਲੇ ਕੁੱਲ ਮਿਲਾ ਕੇ ਗੱਲਬਾਤ ਸਾਰੀ ਆਉਣੀ ਬਾਹਰ ਬਾਕੀ ਆ। ਸੋ ਸੀਸੀਟੀਵੀ ਦੇ ਰਾਹੀਂ ਹੋਰ ਜਾਂਚ ਕੀਤੀ ਜਾ ਰਹੀ ਹੈ। ਅਖੀਰ ਦੇ ਵਿੱਚ ਗੱਲ ਕਰੀਏ ਆਪਾਂ Punjab ਯੂਨੀਵਰਸਿਟੀ ਚੰਡੀਗੜ੍ਹ ਦੀ। ਕੱਲ੍ਹ ਆਪਾਂ ਬੜੇ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀਗੀ ਕਿ Punjab ਯੂਨੀਵਰਸਿਟੀ ਹੋਂਦ ਵਿੱਚ ਕਿਵੇਂ ਆਈ ਆ ਤੇ ਇਹਨੂੰ ਖੋਹਣ ਦੀਆਂ ਜਿਹੜੀਆਂ ਨੀਤੀਆਂ ਆ ਕੇਂਦਰ ਵੱਲੋਂ, ਚਾਹੇ ਉਹ ਕਾਂਗਰਸ ਦੀ ਸਰਕਾਰ ਰਹੀ ਆ, ਚਾਹੇ ਰਾਸ਼ਟਰਪਤੀ ਰਾਜ ਰਿਹਾ ਤੇ ਚਾਹੇ ਫਿਰ ਹੁਣ ਮੌਜੂਦਾ ਸੰਘੀਆਂ ਦੀ ਸਰਕਾਰ ਆ, ਲਗਾਤਾਰ ਚੱਲਦੀਆਂ ਰਹੀਆਂ। ਸੋ ਇਹਦੇ ਵਿੱਚ ਦੋ ਸੰਘਰਸ਼ ਚੱਲਦੇ ਸੀਗੇ। ਇੱਕ ਤਾਂ ਜਿਹੜਾ ਹੁਣ ਸੰਘਰਸ਼ ਸ਼ੁਰੂ ਹੋਇਆ, ਜਿਹੜੀ ਸੈਨੇਟ ਜਿਹੜੀ ਆ ਉਹ ਕਾਬੂ ਕੀਤੀ ਗਈ ਆ, Punjabi Punjab ਯੂਨੀਵਰਸਿਟੀ ਦਾ ਪ੍ਰਬੰਧ ਖੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਇੱਕ ਸੰਘਰਸ਼ ਪਹਿਲਾਂ ਚੱਲ ਰਿਹਾ ਸੀਗਾ, ਉਹ ਸੰਘਰਸ਼ ਇਹ ਸੀਗਾ ਕਿ ਹਲਫਨਾਮਾ ਲੈਣ ਦਾ ਫੈਸਲਾ। ਇਹ ਕਿਹਾ ਗਿਆ ਸੀਗਾ ਕਿ ਜਿਹੜੀਆਂ ਸਟੂਡੈਂਟ ਜਥੇਬੰਦੀਆਂ ਨੇ, ਹੋਰ ਜਥੇਬੰਦੀਆਂ ਨੇ, ਇਹ ਹਲਫਨਾਮਾ ਦੇਣ ਵੀ ਇਹ ਮੁਜ਼ਾਹਰੇ ਕਰਦਿਆਂ ਆਹ ਆਹ ਸ਼ਬਦ ਨਹੀਂ ਵਰਤਣਗੀਆਂ, ਆਪਣੀ ਭਾਸ਼ਾ 'ਤੇ ਕੰਟਰੋਲ ਰੱਖਣਗੀਆਂ, ਮਤਲਬ ਕਿ ਮੁਜ਼ਾਹਰਿਆਂ ਨੂੰ ਵੀ ਕੰਟਰੋਲ ਕਰਨ ਦੀ ਗੱਲ ਕੀਤੀ ਜਾ ਰਹੀ ਸੀ। ਇਹਦੇ ਰੋਸ ਦੇ ਵਿੱਚ ਵਿਦਿਆਰਥੀਆਂ ਨੇ, ਵਿਦਿਆਰਥੀ ਜਥੇਬੰਦੀਆਂ ਨੇ ਹੜਤਾਲ ਰੱਖੀ ਹੋਈ ਸੀ। ਸੋ ਉਹ ਹਲਫਨਾਮਾ ਲੈਣ ਦਾ ਫੈਸਲਾ ਜਿਹੜਾ ਆ, ਸੰਘਰਸ਼ ਕਰਨ ਤੋਂ ਰੋਕਣ ਦਾ ਹਲਫਨਾਮਾ ਵਾਪਸ ਲੈਣ ਦਾ ਫੈਸਲਾ ਜਿਹੜਾ ਆ ਉਹ ਅੱਜ ਹੋਇਆ ਆ, ਪਰ ਇਹਦਾ ਸੈਨੇਟ ਦੇ ਫੈਸਲੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਖਬਰਾਂ Punjab ਦੇ ਵਿੱਚ ਇਸ ਤਰੀਕੇ ਦੇ ਨਾਲ ਚਲਾਈਆਂ ਜਾ ਰਹੀਆਂ ਕਿ ਜਿਹੜਾ ਜੀ ਯੂਨੀਵਰਸਿਟੀ ਸੰਬੰਧੀ ਵਿਵਾਦ ਸੀਗਾ ਉਹ ਖਤਮ ਹੋ ਗਿਆ ਤੇ ਹੁਣ ਯੂਨੀਵਰਸਿਟੀ ਵਿੱਚ ਵਿਦਿਆਰਥੀ ਸੰਘਰਸ਼ ਦੀ ਜਿੱਤ ਹੋਈ ਹੈ। ਪਰ ਯੂਨੀਵਰਸਿਟੀ ਦੇ ਜਥੇਬੰਦੀਆਂ ਨੇ ਸੰਪਰਕ ਕਰਕੇ ਦੱਸਿਆ ਕਿ ਪੀਯੂ ਦੇ ਵਿੱਚ ਸਿਰਫ ਐਫੀਡੇਵਿਟ ਦਾ ਮਸਲਾ ਹੱਲ ਹੋਇਆ, ਜੋ ਕਿ ਚੱਲ ਰਹੇ ਵੱਡੇ ਮਸਲੇ ਤੋਂ ਬਿਲਕੁਲ ਵੱਖਰਾ ਤੇ ਛੋਟਾ ਆ। ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਦਾ ਜਿਹੜਾ ਮਸਲਾ ਆ ਉਹ ਹਾਲੇ ਵੀ ਚੱਲ ਰਿਹਾ, ਉਹਦੇ ਵਾਸਤੇ ਤਿੱਖੇ ਸੰਘਰਸ਼ ਦੀ ਲੋੜ ਆ। ਉਹਦੇ ਵਾਸਤੇ ਕਾਲਜ ਯੂਨੀਵਰਸਿਟੀਆਂ ਦੇ ਵਿਦਿਆਰਥੀ, ਪ੍ਰੋਫੈਸਰ, Punjab ਦੇ ਆਮ ਲੋਕ, Punjab ਦੀਆਂ ਸਿਆਸੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਇਹਦੇ ਵਾਸਤੇ ਠੋਕ ਕੇ ਸੰਘਰਸ਼ ਕਰਨ। ਸਰਕਾਰੀ ਮਸ਼ੀਨਰੀ ਇਹ ਰੌਲਾ ਪਵਾ ਰਹੀ ਹੈ ਕਿ ਮਸਲਾ ਹੱਲ ਹੋ ਗਿਆ, ਜਦੋਂ ਕਿ ਇਹ ਸੰਘਰਸ਼ ਨੂੰ ਕਮਜ਼ੋਰ ਕਰਨ ਵਾਲੀ ਕਾਰਵਾਈ ਆ। ਇਹ ਮਸਲਾ ਹਾਲੇ ਜਿਉਂ ਦਾ ਤਿਉਂ ਹੀ ਖੜ੍ਹਾ ਆ। ਕੇਂਦਰ ਸਰਕਾਰ Punjab ਯੂਨੀਵਰਸਿਟੀ Punjab ਤੋਂ ਖੋਹਣ ਦੇ ਵਾਸਤੇ ਪੂਰਾ ਜ਼ੋਰ ਲਾ ਰਹੀ ਹੈ, ਇਸ ਕਰਕੇ ਸੰਘਰਸ਼ ਨੂੰ ਢਿੱਲਾ ਰੱਖਣ ਦੀ ਬਿਲਕੁਲ ਵੀ ਲੋੜ ਨਹੀਂ ਆ। ਆਪਾਂ ਇੱਥੇ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਜੀ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਫਿਰ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।
The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।